ਕੀ ਤੁਹਾਡਾ ਜੀ?
ਨਾਮ ਮੇਰਾ ਮਖਤਾਰ ਸਿੰਘ ਜੀ।
ਹਾਂਜੀ।
ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਪਿੰਡ ਸਭਰਾ।
ਹਾਂਜੀ।
ਤੇ ਅਸੀਂ ਇੱਥੇ ਬੈਗ ਦੇ ਵਿੱਚ ਰਹਿੰਦੇ ਆ। ਤੇ ਸਵੇਰੇ ਮੈਂ ਕਾਲੜੇ ਗਿਆ ਹਾਂ ਹਸਪਤਾਲ, ਉੱਥੇ ਜਦੋਂ ਮੈਂ ਆਇਆ ਤੇ ਮੈਂ ਤੜਫਣ ਡਈ ਤੇ ਪਤਾ ਨਹੀਂ ਕੋਈ ਜ਼ਹਿਰੀਲੀ ਚੀਜ਼ ਪਈ ਲੜਕੀ ਆ, ਕੀ ਹੋਇਆ। ਮੇਰੇ ਡਾਕਟਰ ਲਿਆਉਂਦਿਆਂ ਕਰਦਿਆਂ ਹੀ ਮੈਂ ਉਹਨੇ ਜਨਾਂ ਨੂੰ ਸਾਰੀ ਨੀਲੀ ਹੋ ਗਈ ਆ ਤੇ ਮਰ ਗਈ ਆ। ਤੇ ਹੁਣ ਇਹੋ ਹੀ ਸ਼ੱਕ ਦੇ ਜਿਹੜੇ ਆ ਵੀ ਅਸੀਂ ਨੇ ਵੀ ਸੱਪ ਹੀ ਲੜ ਗਿਆ ਇਹਨੂੰ। ਹੁਣ ਮੈਂ ਬੜੀ ਤਗੜੀ ਸੀ ਮੇਰੀ, ਇੱਕੋ ਉਮਰ ਕੋ ਮੈਂ ਸੀ, ਉਹ ਵਿਚਾਰੀ ਮਰ ਗਈ ਆ। ਹੁਣ ਤਾਂ ਕੋਈ ਕੁੱਤਾ ਵੀ ਨਹੀਂ ਹੈਗਾ ਆ, ਝੋਨਾ ਇਹਨੂੰ ਵੀ ਬਿਮਾਰੀ ਪਈ ਆ। ਤੇ ਕੋਈ ਮੇਰੀ ਹੁਣ ਮਦਦ ਕੀਤੀ ਜਾਵੇ, ਮੈਂ ਕੁਛ ਚਲੋ ਕੋਈ ਮਾੜੀ ਚੰਗੀ ਨਿਆਣੇ ਵਾਸਤੇ ਮਿਲ ਜਾਵੇ ਤੇ ਚੰਗੀ ਗੱਲ ਆ। ਮੈਂ ਅਰਜੀ ਕਰਦਾ ਹੱਥ ਜੋੜ ਕੇ, ਬੇਨਤੀ ਮੇਰੀ, ਮੈਂ ਗਰੀਬ ਆਦਮੀ, ਮੇਰੀ ਮਦਦ ਕੀਤੀ ਜਾਵੇ।
ਫੋਨ ਨੰਬਰ ਕਿੰਨਾ?
ਫੋਨ ਨੰਬਰ ਹੈਗਾ ਮੇਰਾ 94641 ਤੇ 16750।
ਇੱਕ ਵਾਰ ਦੁਬਾਰਾ ਦੱਸ।
94641 16750। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕੀਤੀ ਜਾਵੇ। ਵੇਖਣ ਨੂੰ ਸਾਰੇ ਆਂਦੇ ਬੜਾ ਵਾ, ਪਰ ਜਦੋਂ ਕਿਸੇ ਦੇ ਘਰ ਬਹਿ ਕੇ ਕਿਸੇ ਦੀ ਗੱਲ ਸੁਣੀਏ ਨਾ, ਫਿਰ ਪਤਾ ਲੱਗਦਾ ਮਜਬੂਰੀ ਆ। ਕੋਈ ਚਾਅ ਨੂੰ ਨਹੀਂ ਇਹ ਪਾਈ ਦੀਆਂ ਵੀਡੀਓ, ਇਹ ਮਜਬੂਰੀ ਕਰਕੇ ਹੀ ਆਖਣ ਨੇ ਵੀ ਚਲੋ ਕੋਈ ਨਿਆਣੇ ਨਿੱਕੇ ਨਿੱਕੇ ਦੁੱਧ ਪੀਂਦੇ ਆ, ਕੋਈ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨਾ ਕਿਸੇ ਦੇ ਦਿਲ ਦੇ ਵਿੱਚ ਵਸੇ ਤੇ ਮੇਰੀ ਮਦਦ ਕੀਤੀ ਜਾਵੇ।